ਸਾਨੂੰ ਸਰਕਾਰਾਂ ਵੱਲੋਂ ਇਸ ਤਰ੍ਹਾਂ ਪਸ਼ੂਆਂ ਵਾਂਗੂ ਕੰਪਨੀਆਂ ਨੂੰ, ਠੇਕੇਦਾਰਾਂ ਨੂੰ ਵੇਚ ਦਿੱਤਾ ਜਾਂਦਾ ਹੈ। ਕਿਸੇ ਵੀ ਅਧਿਕਾਰੀ ਕੋਲ ਜਾਂਦੇ ਹਾਂ ਅਸੀਂ, ਸਰਕਾਰੀ ਅਧਿਕਾਰੀ ਕਹਿ ਦਿੰਦਾ ਕਿ ਤੁਹਾਡਾ ਕੰਮ ਹੈ ਜਿਹੜਾ ਉਹ ਕੰਪਨੀ ਕੋਲੇ ਹੈ। ਕੰਪਨੀ ਕਹਿੰਦੀ ਹੈ ਤੁਸੀਂ ਸੀਵਰੇਜ ਬੋਰਡ ਦੇ ਮੁਲਾਜ਼ਮ ਹੋ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਪੰਜਾਬ ਵਾਟਰ ਸਪਲਾਈ ਸੀਵਰੇਜ ਬੋਰਡ ਜਥੇਬੰਦੀ ਤੋਂ ਸੂਬਾ ਸਕੱਤਰ। ਜਿਹੜਾ ਸਾਡਾ ਆਉਣ ਵਾਲੀ 21 ਅਪ੍ਰੈਲ ਨੂੰ ਸੂਬਾ ਪੱਧਰੀ ਅਸੀਂ ਹੜਤਾਲ ਕਰਨ ਜਾ ਰਹੇ ਹਾਂ, ਪੰਜਾਬ ਵਾਟਰ ਸਪਲਾਈ ਸੀਵਰੇਜ ਬੋਰਡ ਦੇ ਜਿਹੜੇ ਬੜੇ ਲੰਬੇ ਸਮੇਂ ਤੋਂ ਕੱਚੇ ਤੌਰ ਤੇ ਕੰਮ ਕਰਦੇ ਆ ਰਹੇ ਮੁਲਾਜ਼ਮ ਆ, ਸੀਵਰਮੈਨ ਹੋ ਗਏ, ਸਫਾਈ ਸੇਵਕ ਹੋ ਗਏ, ਪੰਪ ਆਪਰੇਟਰ ਹੋ ਗਏ ਜਾਂ ਸਾਡਾ ਕਲੈਰੀਕਲ ਸਟਾਫ ਹੋ ਗਿਆ, ਇਹਨਾਂ ਮੁਲਾਜ਼ਮਾਂ ਦੀ ਕਿਸੇ ਵੀ ਸਰਕਾਰ ਨੇ ਕੋਈ ਸਾਰ ਨਹੀਂ ਲਈ। ਕਿਉਂ ਬੇਸ਼ੱਕ ਪਿਛਲੀਆਂ ਸਰਕਾਰਾਂ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਵੱਡੇ ਵੱਡੇ ਵਾਅਦੇ ਕਰਦੀਆਂ ਸੀ ਕਿ ਕੱਚੇ ਮੁਲਾਜ਼ਮਾਂ ਨੂੰ ਅਸੀਂ ਪੱਕੇ ਕਰਾਂਗੀਆਂ, ਬਦਲਾਵ ਕਰਾਂਗੇ ਅਸੀਂ, ਹਰਾ ਪੈਨ ਚੱਲੇਗਾ, ਪਰ ਉਹ ਹਰਾ ਪੈਨ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਕਿਤੇ ਹੁਣ ਚੱਲਦਾ ਨਜ਼ਰ ਨਹੀਂ ਆ ਰਿਹਾ। ਇਸ ਕਰਕੇ ਅਸੀਂ ਹਰ ਇੱਕ ਵੱਡੇ ਤੋਂ ਵੱਡੇ, ਛੋਟੇ ਤੋਂ ਛੋਟੇ ਉੱਚ ਅਧਿਕਾਰੀ ਕੋਲੇ ਜਾ ਆਏ ਔਰ ਉਹ ਗੱਲ ਨੂੰ ਕਦੇ ਉਸ ਅਧਿਕਾਰੀ ਦੇ ਸਿਰ ਤੇ ਡੇਗ ਦਿੰਦੇ ਆ, ਕਦੇ ਉਸ ਅਧਿਕਾਰੀ ਦੇ ਸਿਰ ਤੇ ਡੇਗ ਦਿੰਦੇ ਆ ਕਿ ਉਹਨਾਂ ਨੇ ਕਰਨਾ ਹੈ। ਔਰ ਜਦੋਂ ਕਿਸੇ ਵੀ ਅਧਿਕਾਰੀ ਕੋਲੇ ਜਾਂਦੇ ਹਾਂ ਅਸੀਂ, ਸਰਕਾਰੀ ਅਧਿਕਾਰੀ ਕਹਿ ਦਿੰਦਾ ਕਿ ਤੁਹਾਡਾ ਕੰਮ ਹੈ ਜਿਹੜਾ ਉਹ ਕੰਪਨੀ ਕੋਲੇ ਹੈ। ਕੰਪਨੀ ਕਹਿੰਦੀ ਹੈ ਤੁਸੀਂ ਸੀਵਰੇਜ ਬੋਰਡ ਦੇ ਮੁਲਾਜ਼ਮ ਹੋ। ਸਾਨੂੰ ਸਰਕਾਰਾਂ ਵੱਲੋਂ ਇਸ ਤਰ੍ਹਾਂ ਪਸ਼ੂਆਂ ਵਾਂਗੂ ਕੰਪਨੀਆਂ ਨੂੰ, ਠੇਕੇਦਾਰਾਂ ਨੂੰ ਵੇਚ ਦਿੱਤਾ ਜਾਂਦਾ ਹੈ। ਇਸ ਤੋਂ ਤੰਗ ਆ ਕੇ ਅਸੀਂ ਅੱਜ 21 ਅਪ੍ਰੈਲ ਨੂੰ ਅਣਮਿੱਥੇ ਸਮੇਂ ਲਈ ਸੂਬਾ ਪੱਧਰੀ ਹੜਤਾਲ ਕਰਨ ਜਾ ਰਹੇ ਹਾਂ, ਜਿਸ ਦੀ ਜ਼ਿੰਮੇਵਾਰੀ ਪੂਰੀ ਸਰਕਾਰ ਦੀ, ਪ੍ਰਸ਼ਾਸਨ ਦੀ ਹੋਵੇਗੀ। ਔਰ ਜੇਕਰ ਉਸ ਤੋਂ ਬਾਅਦ ਵੀ ਸਾਡੀ ਗੱਲ ਨਾ ਸੁਣੀ ਗਈ ਤੇ ਅਸੀਂ ਟੈਂਕੀਆਂ ਤੇ ਚੜ੍ਹਨ ਦਾ ਤੇ ਸੀਵਰੇਜ ਬੰਦ ਕਰਨ ਦਾ ਵੀ ਪ੍ਰੋਗਰਾਮ ਬਣਾਵਾਂਗੇ ਔਰ ਪੂਰਾ ਤਿੱਖਾ ਸੰਘਰਸ਼ ਜਿਹੜਾ ਉਹ ਵਿੱਢਿਆ ਜਾਵੇਗਾ।